Husband di death ਹੋਈ ਨੂੰ ਕਿੰਨਾ ਚਿਰ ਹੋ ਗਿਆ?
ਇਹ ਦੋ ਹਜ਼ਾਰ ਇੱਕੀ ਚ।
ਉਹ ਸਾਰੀਆਂ ਨਾੜਾਂ ਅੰਦਰੋਂ ਸੜ ਗਈਆਂ, ਪਾੜ ਗਈਆਂ ਸਾਰੀਆਂ। ਪੋਟੀ ਵਾਲਾ ਰਸਤਾ ਕੱਢਿਆ, ਇਸ ਪਾਸਿਓਂ ਯੂਰਨ ਵਾਲਾ ਰਸਤਾ ਕੱਢਿਆ। ਤਿੰਨ ਸਾਲ ਤੋਂ ਤਸ਼ੱਦਦ ਆਪਣੇ ਸਹੁਰੇ ਘਰਾਂ ਦਾ ਜਿਹੜਾ ਝੱਲਣ ਦੀ ਹੈ ਨਾ। ਮੈਂ ਕਮਾਵਾਂ ਤੇ ਕਮਾਵਾਂ ਕੀ, ਛੋਟੇ ਬੱਚੇ ਆ, ਚੰਗੀ ਕਮਾਈ ਮੇਰਾ ਘਰ ਵਾਲਾ ਕਰਦਾ ਸੀ, ਅੱਜ ਮੈਂ ਸੜਕਾਂ ਤੇ ਆ ਗਈ। ਬੱਤੀ ਕਿਹਨੇ ਕੱਟੀ? ਬਿਜਲੀ ਵਾਲਿਆਂ ਨੇ ਕੱਟੀ ਹੈ।
ਨਹੀਂ ਨਹੀਂ, ਮੇਰੇ ਦਿਓਰ ਨੇ ਕੱਟੀ ਉਹਨੇ ਬਿੱਲ।
ਇਹ ਵੀ ਗੱਲ ਸੁਣਨ ਚ ਮਿਲੀ ਸੀ ਕਿ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਆਪਣਾ ਘਰ ਜਿਹੜਾ ਵਾ ਡੇਢ ਲੱਖ ਰੁਪਏ ਆਪਣੇ ਪੇਕਿਓਂ ਲੈ ਕੇ ਆ ਤੇ ਪੇਕਿਓਂ ਲੈ ਕੇ ਫਿਰ ਤੈਨੂੰ ਘਰ 'ਚ ਰਹਿਣ।
ਤੇ ਮੈਂ ਕਹਿੰਦੀ ਬੱਚਿਆਂ ਨੂੰ ਕੀ ਖਵਾਵਾਂਗੀ ਜੇ ਕੰਮ ਹੋਣ ਹੀ ਅੱਠ ਹਜ਼ਾਰ ਕਿੱਥੋਂ ਲਿਆਵਾਂ? ਮੈਂ ਇੱਕ ਘਰ ਦੇ ਵਿੱਚ ਮੈਨੂੰ ਅਠਾਰਾਂ ਸੌ ਮਿਲਦਾ।
ਪਰ ਸਹੁਰੇ ਘਰ ਨੂੰ ਸੱਜਣਾ ਚਾਹੀਦਾ ਕਿ ਜੇ ਇਸ ਭੈਣ ਦੇ ਉੱਤੇ ਸਾਈਂ ਨਹੀਂ ਹੈਗਾ, ਦੁੱਖ ਇੰਨਾ ਜ਼ਿਆਦਾ ਵੱਡਾ ਝੱਲਣ ਦੀ, ਆਪਣੇ ਬੱਚਿਆਂ ਨੂੰ ਪਾਲਦੀ, ਅਠਾਰਾਂ ਸੌ ਰੁਪਏ ਮਹੀਨਾ ਕਮਾਉਂਦੀ ਹੈ, ਇੱਕ ਘਰ ਦੇ ਵਿੱਚ ਕੰਮਾਂ ਦੀਆਂ ਭੈਣਾਂ, ਜਿਹੜੀਆਂ ਵੀ ਭੈਣਾਂ ਇਸ ਅਵਸਥਾ ਦੇ ਵਿੱਚ ਨੇ, ਦੁੱਖ ਭਰੇ ਹਾਲਾਤਾਂ ਦੇ ਵਿੱਚ ਨੇ, ਉਹਨਾਂ ਦਾ ਦੁੱਖ ਆਪਣੇ ਉੱਤੇ ਜਾਣ ਕੇ ਉਹਨਾਂ ਦੀ ਸਹਾਇਤਾ ਆਪਣੀ ਭੈਣ ਜਾਣ ਕੇ ਅਸੀਂ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਤਰੀਕ, ਦਸ ਤਰੀਕ ਨੂੰ ਜਿੰਨਾ ਜਿਹੜੇ ਜਿਹੜੇ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਕਿਹੜੇ ਕਿਹੜੇ ਲੋਕ ਸਾਡੇ ਪਾਸ ਆਉਂਦੇ ਨੇ। ਤੇ ਅੱਜ ਇੱਕ ਭੈਣ ਤਕਰੀਬਨ, ਭੈਣ ਕਦੋਂ ਤੋਂ ਰਾਸ਼ਨ ਲੈਂਦੇ ਇਹਨੂੰ ਹੈ?
ਤਿੰਨ ਸਾਲ ਹੋ ਗਏ ਆ।
ਤੇ ਤਿੰਨ ਸਾਲ ਹੋ ਗਏ।
ਹਾਂਜੀ।
Husband di death ਹੋਈ ਨੂੰ ਕਿੰਨਾ ਚਿਰ ਹੋ ਗਿਆ?
ਇਹ ਦੋ ਹਜ਼ਾਰ ਇੱਕੀ ਚ ਹੋਏ ਸੀ।
ਦੋ ਹਜ਼ਾਰ ਇੱਕੀ ਚ ਹੋਈ ਸੀ ਜਦੋਂ ਮੈਂ ਘਰੇ ਆਇਆ ਹਾਂ ਤੁਹਾਡੇ ਕੋਲ ਜਦੋਂ, ਹਨਾ, ਜਦੋਂ ਬੈੱਡ ਦੇ ਉੱਤੇ ਇਸ ਵੀਰ ਦੀ ਜਿਹੜੀ ਡੈਥ ਹੋਈ ਹੈ ਨਾ, ਇਸ ਭੈਣ ਦੇ ਜਿਹੜੇ Husband ਦੀ ਡੈਥ ਹੋਈ ਸੀ, ਉਹ ਇੱਕ ਵੀਡੀਓ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਪਾਈ ਸੀ ਇੱਕ, ਕਿ ਜੇ ਇਸ ਵੀਡੀਓ ਦੇ ਵਿੱਚ ਉਸ ਵੀਰ ਦਾ ਸਾਰਾ ਦੁੱਖ ਦੱਸਿਆ ਸੀ ਕਿ ਦੁੱਖ ਕੀ ਸੀ, ਕਿ ਇੱਕ ਵੈਕਿਊਮ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਪ੍ਰੈਸ਼ਰ ਵਾਲੀ, ਜਿਹਦੇ ਪ੍ਰੈਸ਼ਰ ਬਣਾਉਂਦੇ ਆ, ਤੇ ਉਸ ਪ੍ਰੈਸ਼ਰ ਇੱਕ ਵੀਰ ਨੇ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਕਿ ਉਸ ਵੀਰ ਦੇ ਪਿੱਛੇ ਵੈਕਿਊਮ ਲਾਤੀ, ਉਹ ਸਾਰੀਆਂ ਨਾੜਾਂ ਅੰਦਰੋਂ ਸੜ ਗਈਆਂ, ਪਾੜ ਗਈਆਂ ਸਾਰੀਆਂ।
ਹਾਂਜੀ ਹਾਂਜੀ।
ਉਹ ਵੀਰ ਛੇ ਮਹੀਨੇ ਸੱਤ ਮਹੀਨੇ ਇਸ ਪਾਸਿਓਂ ਨਿਕਲਿਆ, ਪੋਟੀ ਵਾਲਾ ਰਸਤਾ ਕੱਢਿਆ, ਇਸ ਪਾਸਿਓਂ ਯੂਰਨ ਵਾਲਾ ਰਸਤਾ ਕੱਢਿਆ, ਪਿਸ਼ਾਬ ਵਾਲਾ। ਦੋਵੇਂ ਥੈਲੀਆਂ ਲੱਗੀਆਂ ਸੀ ਕਿ ਹਰ ਰੋਜ਼ ਘੰਟੇ ਘੰਟੇ ਬਾਅਦ, ਦੋ ਦੋ ਘੰਟੇ ਬਾਅਦ ਥੈਲੀਆਂ ਚੇਂਜ ਕਰਨੀਆਂ ਪੈਂਦੀਆਂ ਸੀ, ਤੇ ਗਰੀਬ ਗਰੀਬੀ ਅਵਸਥਾ ਦੇ ਵਿੱਚ ਘਰ ਸੀ ਸਾਰਾ। ਤੇ ਅੱਜ ਉਹੀ ਭੈਣ ਦੇ ਨਾਲ ਤਿੰਨ ਸਾਲ ਬਾਅਦ, ਤਿੰਨ ਸਾਲ ਤੋਂ ਤਸ਼ੱਦਦ ਆਪਣੇ ਸਹੁਰੇ ਘਰਾਂ ਦਾ ਜਿਹੜਾ ਝੱਲਣ ਦੀ ਹੈ ਨਾ, ਆਪਣੀ ਸੱਸ ਦਾ, ਆਪਣੇ ਜੇਠ ਦਾ, ਆਪਣੇ ਸਹੁਰੇ ਦਾ, ਕੀ ਆਂਦੀ ਕਿ ਮੈਂ ਕਮਾਵਾਂ ਤੇ ਕਮਾਵਾਂ ਕੀ, ਛੋਟੇ ਬੱਚੇ ਆ, ਚੰਗੀ ਕਮਾਈ ਮੇਰਾ ਘਰ ਵਾਲਾ ਕਰਦਾ ਸੀ, ਅੱਜ ਮੈਂ ਸੜਕਾਂ ਤੇ ਆ ਗਈ ਹਾਂ। ਘਰ ਦੇ ਵਿੱਚ ਪੰਜਾਹ ਸੱਠ ਗਜ ਦਾ ਘਰ, ਉਹਦੇ ਵਿੱਚ ਵੀ ਵੰਡ ਕਰਤੀ, ਇੱਕ ਛੋਟਾ ਜਿਹਾ ਇੱਕ ਕਮਰਾ ਦੇ ਦਿੱਤਾ ਵਾ, ਜਿਸ ਕਮਰੇ ਨੂੰ ਕੋਈ ਰਾਹ ਵੀ ਨਹੀਂ ਹੈ। ਮੈਂ ਕੀ ਭਾਵ ਕਿ ਇਸ ਭੈਣ ਨੂੰ ਬਹੁਤ ਜ਼ਿਆਦਾ ਤੰਗ ਕਰਦੇ। ਭੈਣ ਆਪਣੇ ਮੂੰਹ ਦੱਸੇ। ਮੈਂ ਭੈਣ ਕੀ ਹੁੰਦਾ ਘਰ ਦੇ ਵਿੱਚ, ਕੌਣ ਤੰਗ ਕਰਦਾ ਤੁਹਾਨੂੰ?
ਹੁਣ ਨਾ ਕਿ ਮੇਰੀ ਬੱਤੀ ਦਿਓਰ ਨੇ ਕੱਟ ਛੱਡੀ ਸੀ ਬੱਤੀ, ਤੇ ਹੁਣ ਡੈਡੀ ਕੰਮ ਤੋਂ ਆਉਂਦੇ ਆ, ਗਿਆਰਾਂ ਵਜੇ ਆਉਂਦੇ ਆ।
ਭੈਣ ਰੋਣਾ ਨਹੀਂ ਵੈਸੇ।
ਗਿਆਰਾਂ ਵਜੇ ਆਉਂਦੇ ਆ ਡੈਡੀ, ਫਿਰ ਡੈਡੀ ਆਵਾਜ਼ ਦਿੰਦੇ ਆ ਕਿ ਮੇਰੀ ਬੱਤੀ ਚਾਲੂ ਕਰ ਦੇ। ਕਹਿੰਦਾ ਮੈਂ ਉਹਦੀ ਨਹੀਂ ਚਾਲੂ ਕਰਨੀ ਜਿੰਨਾ ਚਿਰ ਬਿ- ਅ, ਬਿੱਲ ਨਹੀਂ ਤਾਰੇਗੀ ਤੇ।
ਅੱਛਾ, ਬੱਤੀ ਕਿਹਨੇ ਕੱਟੀ? ਬਿਜਲੀ ਵਾਲਿਆਂ ਨੇ ਕੱਟੀ ਹੈ?
ਨਹੀਂ ਨਹੀਂ, ਮੇਰੇ ਦਿਓਰ ਨੇ ਕੱਟੀ, ਉਹਨੇ ਬਿੱਲ ਅਪਲਾਈ ਕੀਤਾ ਸੀ ਨਾ ਨਵਾਂ, ਉਹਦਾ ਮੀਟਰ ਵੱਖਰਾ ਲੱਗਣਾ ਸੀ।
ਹਾਂ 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 ਹਾਂ
ਉਹ ਕਹਿੰਦੇ ਸੀ ਪਹਿਲੇ ਪਿਛਲਾ ਬਿੱਲ ਤਾਰੋ ਤੇ ਫੇਰ ਅੱਗੋਂ ਨਵਾਂ ਮੀਟਰ ਅਪਲਾਈ ਕੀਤਾ ਜਾਏਗਾ।
ਹੁਣ ਇੱਥੇ ਵੇਖੋ, ਇਸੇ ਕਰਕੇ ਰੋਂਦੀਆਂ ਕਰਲਾਉਂਦੀਆਂ ਸਾਡੇ ਪਾਸ ਆਉਂਦੀਆਂ ਨੇ, ਆਪਣਾ ਰਾਸ਼ਨ ਲਵਾਉਣ, ਆਪਣਾ ਕੋਈ ਨਾ ਕੋਈ ਦੁੱਖ ਦੱਸਣ ਆਉਂਦੀਆਂ ਨੇ।
ਉਸ ਦੁੱਖ ਦੇ ਵਿੱਚ ਘਰ ਦੇ ਵਿੱਚ ਕੀ ਪ੍ਰੋਬਲਮ ਆ, ਘਰ ਵਾਲਾ ਹੈਗਾ ਨਹੀਂ, ਸਹੁਰੇ ਘਰਾਂ ਨੇ ਬੱਚਿਆਂ ਸਮੇਤ ਘਰੋਂ ਕੱਢਤਾ ਜਾਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਉਹ ਉਹ ਭੈਣ ਵੇਖੋ ਤੁਸੀਂ, ਘਰ ਦੇ ਵਿੱਚ ਇੰਨਾ ਦੁੱਖ ਹੋਣ ਦੇ ਬਾਵਜੂਦ ਵੀ ਦੇਰ ਜੇਠ ਵਾ, ਜਿਹੜਾ ਸੱਸ ਸਹੁਰਾ ਵਾ, ਉਹ ਬੱਚਿਆਂ ਸਮੇਤ ਘਰੋਂ ਕੱਢਣ ਨੂੰ ਤਿਆਰ ਹੋ ਗਏ। ਮੈਨੂੰ ਇਹ ਵੀ ਗੱਲ ਸੁਣਨ 'ਚ ਮਿਲੀ ਸੀ ਕਿ ਭੈਣ ਰਾਏ ਵਗਾਏ ਸਾਡੇ ਘਰ ਦੇ ਲਾਗੇ ਰਹਿੰਦੇ ਨੇ, ਕਿ ਇਹ ਵੀ ਗੱਲ ਸੁਣਨ 'ਚ ਮਿਲੀ ਸੀ ਕਿ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਆਪਣਾ ਘਰ ਜਿਹੜਾ ਵਾ ਡੇਢ ਲੱਖ ਰੁਪਏ ਆਪਣੇ ਪੇਕਿਓਂ ਲੈ ਕੇ ਆ ਤੇ ਪੇਕਿਓਂ ਲੈ ਕੇ ਫਿਰ ਤੈਨੂੰ ਘਰ 'ਚ ਰਹਿਣ ਦੇਣਾ। ਇਸ ਤਰ੍ਹਾਂ ਆਇਆ ਸੀ ਨਾ?
ਹਾਂਜੀ, ਫਿਰ ਬਾਅਦ ਚ ਡੈਡੀ ਜੀ ਨੇ ਕਰਜ਼ਾ ਚੁੱਕਿਆ ਸੀ, ਫਿਰ ਉਹਨਾਂ ਨੇ ਹੁਣ ਹਜੇ ਵੀ ਤਾਰਦੇ ਪਏ ਪੈਸੇ। ਹੁਣ ਬਸ ਬਿੱਲ ਤੂੰ ਆਣ ਕੇ ਗੱਲ ਮੇਰੀ ਬੱਤੀ ਕੱਟ ਛੱਡੀ ਉਹਨਾਂ ਨੇ। ਤੇ ਮੈਂ ਕਹਿੰਦੀ ਬੱਚਿਆਂ ਨੂੰ ਕੀ ਖਵਾਵਾਂਗੀ ਜੇ ਕੰਮ ਹੁਣ ਹੀ ਅੱਠ ਹਜ਼ਾਰ ਕਿੱਥੋਂ ਲਿਆਵਾਂ?
ਹੂੰ।
ਮੇਰੇ ਡੈਡੀ ਜਿਹੜੇ ਹੈਗੇ ਪੇਕਿਓਂ ਕਹਿੰਦੇ ਪੈਸੇ ਲਿਆ ਪੇਕੇ, ਮੈਂ ਕਿੱਦਾਂ ਲਿਆਵਾਂ? ਮੇਰੇ ਡੈਡੀ ਆਪ ਮੰਜੀ ਤੇ ਹੈਗੇ ਆ।
ਤੇ ਹੁਣ ਬੱਚੇ ਦੋ ਬੱਚੇ, ਮੁੰਡਾ ਕੁੜੀ ਆ, ਤੇ ਭੈਣ ਕਿੰਨਾ ਕਮਾਉਂਦੇ ਜੇ?
ਹਾਂਜੀ। ਮੈਂ ਇੱਕ ਘਰ ਦੇ ਵਿੱਚ ਮੈਨੂੰ ਅਠਾਰਾਂ ਸੌ ਮਿਲਦਾ।
ਇਹ ਇੱਕੋ ਘਰ ਦਾ ਕੰਮ ਕਰਦੇ?
ਹਾਂਜੀ, ਇੱਕੋ ਘਰ ਦਾ ਕਰਨੀ, ਬਾਕੀ ਸਾਰਾ ਘਰ ਦਾ ਕਰਨੀ, ਮੇਰੀ ਮਾਤਾ ਕੁਛ ਨਹੀਂ ਕਰਦੀ। ਹੁਣ ਮੈਂ ਜਾਨੀ ਘਰ ਦਾ ਵੀ ਕਰਨੀ ਆ ਤੇ ਉੱਧਰ ਵੀ ਜਾਨੀ ਆ।
ਇੱਥੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਵਾ ਨਾ ਕਿ ਜੇ ਭੈਣ ਦੇ ਉੱਤੇ ਦੁੱਖ ਆਇਆ ਵਾ ਨਾ, ਤੇ ਜਿਹੜੇ ਸਹੁਰੇ ਘਰ ਆ, ਜਿਹੜੇ ਪੇਕੇ ਘਰ ਆ, ਪੇਕੇ ਘਰ ਨਾਲ ਤੇ ਕੋਈ ਨਾ ਕੋਈ ਗੱਲ ਗੱਲ ਨਾਲ ਲਾਉਂਦੇ ਹੀ ਆ, ਪਰ ਸਹੁਰੇ ਘਰ ਨੂੰ ਸਮਝਣਾ ਚਾਹੀਦਾ ਕਿ ਜੇ ਇਸ ਭੈਣ ਦੇ ਉੱਤੇ ਸਾਈ ਨਹੀਂ ਹੈਗਾ, ਦੁੱਖ ਇੰਨਾ ਜ਼ਿਆਦਾ ਵੱਡਾ ਝੱਲਣ ਦੀ, ਆਪਣੇ ਬੱਚਿਆਂ ਨੂੰ ਪਾਲਦੀ, ਅਠਾਰਾਂ ਸੌ ਰੁਪਈਆ ਮਹੀਨਾ ਕਮਾਉਂਦੀ ਹੈ ਇੱਕ ਘਰ ਦੇ ਵਿੱਚ ਕੰਮ ਕਰਕੇ, ਇਸ ਤਰ੍ਹਾਂ ਹੀ ਹੈ ਨਾ?
ਹਾਂਜੀ, ਤੇ ਮੇਰੀ ਪੈਨਸ਼ਨ ਲੱਗੀ ਹੁਣ। ਸ- ਪਹਿਲੇ ਮੇਰੇ ਡੈਥ ਦੇ ਵਿੱਚ ਸਰਟੀਫਿਕੇਟ 'ਚ ਮੇਰਾ ਨਾਂ ਨਹੀਂ ਸੀ ਲਿਖਾਇਆ ਨਾ, ਨਿਲ ਲਿਖਾਇਆ ਗਿਆ ਸੀ ਨਾਂ। ਉਹ ਫਿਰ ਆਧਾਰ ਕਾਰਡ ਮੈਂ ਠੀਕ ਕੀਤਾ ਸੀ ਆਪਣਾ, ਡੈਥ ਦਾ ਸਰਟੀਫਿਕੇਟ ਠੀਕ ਕਰਾਇਆ ਸੀ, ਫਿਰ ਮੇਰਾ ਨਾਂ ਚੜਿਆ ਸੀ, ਫਿਰ ਮੇਰੀ ਪੈਨਸ਼ਨ ਲੱਗੀ।
ਹੂੰ। ਹੁਣ
ਤੇ ਹੁਣ ਮੇਰੀ ਪੈਨਸ਼ਨ ਆਂਦੀ ਹੈ ਸਾਢੇ ਚਾਰ ਹਜ਼ਾਰ ਰੁਪਈਆ ਆਂਦੀ, ਬੱਚਿਆਂ ਦੀ ਤਿੰਨ ਹਜ਼ਾਰ, ਪੰਦਰਾਂ ਸੌ ਮੇਰਾ।
ਬੱਚਿਆਂ ਦੀ ਬਾਕੀ ਗੁਜ਼ਾਰਾ ਹੋ ਜਾਂਦਾ ਵਾ ਤਕਰੀਬਨ।
ਉਹ ਮੈਂ ਸਕੂਲੇ ਭੇਜ ਦਿੰਦੀ ਹਾਂ ਨਾ।
ਸਕੂਲੇ ਮਤਲਬ ਪ੍ਰਾਈਵੇਟ ਸਕੂਲੇ ਪੜ੍ਹਦੇ ਆ?
ਹਾਂਜੀ। ਹਾਂਜੀ।
ਹਾਂ, ਚਲੋ ਇੱਥੇ ਭੈਣ ਦਾ ਦੁੱਖ ਸੁਣ ਕੇ ਮੈਂ ਇਹੋ ਆਸ ਕਰਦਾ ਵਾਂ ਕਿ ਐਸੀਆਂ ਐਸੀਆਂ ਭੈਣਾਂ ਬਹੁਤ ਨੇ ਸਾਡੇ ਲਾਗੇ ਬੰਨੇ। ਸਾਨੂੰ ਆਪੋ ਆਪਣਾ ਫਰਜ਼ ਵਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ ਨਾ ਕਿ ਸਾਡਾ ਆਪੋ ਆਪਣਾ ਫਰਜ਼ ਆ ਕਿ ਇਹਨਾਂ ਦੀਆਂ ਭੈਣਾਂ, ਜਿਹੜੀਆਂ ਵੀ ਭੈਣਾਂ ਇਸ ਅਵਸਥਾ ਦੇ ਵਿੱਚ ਨੇ, ਦੁੱਖ ਭਰੇ ਹਾਲਾਤਾਂ ਦੇ ਵਿੱਚ ਨੇ, ਉਹਨਾਂ ਦਾ ਦੁੱਖ ਆਪਣੇ ਉੱਤੇ ਜਾਣ ਕੇ ਉਹਨਾਂ ਦੀ ਸਹਾਇਤਾ ਆਪਣੀ ਭੈਣ ਜਾਣ ਕੇ ਅਸੀਂ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।